ਜੱਤ ਪਾਈ ਜੀ ਜਦੋਂ ਗੁਇੰਦਵਾਲ ਪਹੁੰਚੇ ਤਾਂ ਉਹਨਾਂ ਵੇਖਿਆ ਕਿ ਗੁਇੰਦਵਾਲ ਸ਼ਹਿਰ ਦੀ ਸਾਰੀ ਜੋਰ ਸ਼ੋਰ ਨਾਲ ਹੋ ਰਹੀ ਹੈ ਅਤੇ ਪਿੰਡਾਂ ਦੇ ਲੋਕ ਬੜੇ ਸਤਿਕਾਰ ਅਤੇ ਪ੍ਰੇਮ ਨਾਲ ਸੇਵਾ ਕਰ ਰਹੇ ਹਨ। ਉਹਨਾਂ ਨੇ ਉੱਥੇ ਜਾ ਕੇ ਕੁਗੜੀਆਂ ਦੀ ਛਾਬੜੀ ਲਾ ਲਈ। ਜਦ ਕੁਗੜੀਆਂ ਵਿਕ ਜਾਂਦੀਆਂ ਤਾਂ ਉਹ ਸੇਵਾ ਵਿੱਚ ਲੱਗ ਜਾਂਦੇ। ਬਾਬਾ ਅਮਰਦਾਸ ਜੀ ਜਿਨ੍ਹਾਂ ਨੂੰ ਉਸ ਸਮੇਂ ਹਾਲੇ ਗੁਰੂ ਗੱਦੀ ਨਹੀਂ ਮਿਲੀ ਸੀ। ਸਵੇਰੇ ਉਸ ਵਕਤ ਉੱਠ ਕੇ ਪਾਣੀ ਦੀ ਗਾਗਰ ਦਰਿਆ ਬਿਆਸ ਵਿੱਚੋਂ ਭਰ ਕੇ ਖਡੂਰ ਸਾਹਿਬ ਚਲੇ ਗਏ। ਪਾਈ ਜੀਠਾ ਜੀ ਦੇ ਕੰਮਕਾਰ ਤੇ ਉਹ ਬਹੁਤ ਖੁਦਸਨ। ਬਾਬਾ ਜੀ ਨੇ ਉਹਨਾਂ ਦਾ ਰਹਿਣ ਦਾ ਵੀ ਚੰਗਾ ਪਰਬੰਧ ਕਰ ਦਿੱਤਾ ਸੀ। ਸਾਰੇ ਲੋਕ ਉਹਨਾਂ ਨੂੰ ਬਾਬਾ ਪਰਿਵਾਰ ਦਾ ਹੀ ਸਮਝਦੇ ਸਨ ਕਿਉਂਕਿ ਬਸਾਰ ਕੀ ਉਹ ਬਾਬਾ ਜੀ ਦੇ ਨਾਂ ਹੀ ਆਏ ਸਨ। ਉਹ ਹੀ ਪਰਿਵਾਰ ਨਾਲ ਕੁਲ ਮਿਲ ਗਏ ਸਨ। ਉਹ ਮਾਤਾ ਮਨਸਾ ਦੇਵੀ ਜੀ ਨੂੰ ਆਪਣੀ ਸੰਗੀ ਮਾਵਾਂ ਸਮਝਦੇ ਸਨ ਅਤੇ ਮਾਤਾ ਮਨਸਾ ਦੇਵੀ ਜੀ ਉਹਨਾਂ ਨੂੰ ਆਪਣਾ ਪੁੱਤਰ ਹੀ ਸਮਝਦੀ ਸੀ। ਇਸ ਤਰ੍ਹਾਂ 6 ਸਾਲ ਕੋ ਗੁੰਦਵਾਲ ਦੀ ਉਸਾਰੀ ਚਲਦੀ ਰਹੀ ਜਿਵੇਂ ਜਿਵੇਂ ਬਾਬਾ ਅਮਰਦਾਸ ਜੀ ਗੁੰینده ਨੂੰ ਕਹਿੰਦੇ ਗਏ ਉਸੇ ਤਰ੍ਹਾਂ ਉਸ ਸ਼ਹਿਰ ਦੀ ਉਸਾਰੀ ਕਰਵਾਉਂਦਾ ਗਿਆ ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਸੰਗਤ ਨੂੰ ਸ਼ਹਿਰ ਦੀ ਉਸਾਰੀ ਕਰਦੇ ਵੇਖ ਕੇ ਗੁੰینده ਤੇ ਸ਼ਰੀਕਾਂ ਦੀ ਇਹ ਹਿੰਮਤ ਹੀ ਨਾ ਹੋਈ ਕਿ ਉਹ ਪੂਤ ਪ੍ਰੇਤਾ ਦਾ ਡਰਾਵਾ ਦੇ ਕੇ ਕੰਮ ਵਿੱਚ ਰੁਕਾਵਟ ਪਾ ਸਕਣ ਹੁਣ ਉਹ ਵੀ ਉਸਾਰੀ ਵਿੱਚ ਸਹਾਇਤਾ ਕਰਨ ਲੱਗੇ ਜਦ ਸ਼ਹਿਰ ਦੀ ਕਾਫੀ ਹੱਦ ਤੱਕ ਉਸਾਰੀ ਹੋ ਗਈ ਤਾਂ ਬਾਬਾ ਅਮਰਦਾਸ ਜੀ ਗੁਰੂ ਜੀ ਪਾਸੋਂ ਪਿੰਡ ਦਾ ਨਾਂ ਰੱਖਣ ਬਾਰੇ ਪੁੱਛਣ ਗਏ। ਗੁਰੂ ਜੀ ਨੇ ਨਵੇਂ ਨਗਰ ਦਾ ਨਾਂ ਗੋਇੰਦਵਾਲ ਰੱਖਣ ਵਾਸਤੇ ਕਿਹਾ। ਇਹੋ ਨਾਂ ਬਾਅਦ ਵਿੱਚ ਪ੍ਰਸਿੱਧ ਹੋ ਗਿਆ। ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਗ੍ਰੰਥੀ ਬਾਬਾ ਅਮਰਦਾਸ ਜੀ ਨੂੰ ਸੌਂਪ ਗਏ। ਗੁਰੂ ਗੱਦੀ ਸੌਂਪਣ ਤੋਂ ਬਾਅਦ ਉਨ੍ਹਾਂ ਬਾਬਾ ਜੀ ਨੂੰ ਇਹ ਆਦੇਸ਼ ਦਿੱਤਕਾ ਕਿ ਉਹ ਆਪਣੀ ਪੱਕੀ ਰਿਹائش ਗੋਇੰਦਵਾਲ ਹੀ ਰੱਖਣ ਅਤੇ ਉੱਥੇ ਰਹਿ ਕੇ ਸਿੱਖੀ ਦਾ ਪ੍ਰਚਾਰ ਕਰਨ। ਗੋਇੰਦਵਾਲ ਕਿਉਂਕਿ ਵੱਡੀ ਸੜਕ ਦੇ ਉੱਤੇ ਸਥਿਤ ਸੀ ਇਸ ਲਈ ਉਸ ਸਥਾਨ ਤੇ ਦੂਰੋਂ-ਦੂਰੋਂ ਲੋਕਾਂ ਦਾ ਆਉਣਾ ਆਸਾਨ ਸੀ ਜਦ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ ਤਾਂ ਗੁਰੂ ਅਮਰਦਾਸ ਜੀ ਪੱਕੇ ਤੌਰ ਤੇ ਗੋਇੰਦਵਾਲ ਆ ਗਏ ਹੁਣ ਪਾਈ ਜੀਠਾ ਜੀ ਗੁਰੂ ਜੀ ਦੀ ਸੇਵਾ ਕਰਨ ਦਾ ਸਮਾਂ ਮਿਲਿਆ ਉਹ ਹਰ ਵੇਲੇ ਉਹਨਾਂ ਦੇ ਨਾਲ ਹੀ ਰਹਿੰਦੇ ਅਤੇ ਹਰ ਹੁਕਮ ਦੀ ਤੁਰੰਤ ਪਾਲਣਾ ਕਰਦੇ ਸੰਗਤ ਵਾਸਤੇ ਹਰ ਸਮੇਂ ਲੰਗਰ ਵਰਤਾਦਾ ਸੀ ਪਰ ਪਾਈ ਜੀਠਾ ਜੀ ਫਿਰ ਵੀ ਘੁਗਣੀਆਂ ਦੀ ਛਾਬਣੀ ਲਾਉਂਦੇ ਗੁਰੂ ਘਰ ਦੀ ਸੇਵਾ ਵੱਲੋਂ ਇਹ ਕਦੇ ਵੀ ਅਵੇਸਲੇ ਨਹੀਂ ਹੁੰਦੇ ਸਨ ਗੁਰੂ ਅਮਰਦਾਸ ਜੀ ਜਦ ਹਰ ਰੋਜ਼ ਵੇਖਦੇ ਕਿ ਪਾਈ ਜੀਠਾ ਜੀ ਦੀਵਾਨ ਦੀ ਹਾਜ਼ਰੀ ਵੀ ਪੜਦੇ ਹਨ ਸੇਵਾ ਵੀ ਪੂਰੀ ਤਨਦੇ ਨਾਲ ਕਰਦੇ ਹਨ ਅਤੇ ਦਸਾਂ ਲੋਹਾਂ ਦੀ ਕੀਰਤ ਵੀ ਕਰਦੇ ਹਨ ਤਾਂ ਪਾਈ ਜੀਠਾ ਜੀ ਨੂੰ ਆਪਣੇ ਪਾਸ ਬੁਲਾਇਆ ਅਤੇ ਕਿਹਾ ਬੇਟਾ ਕੀ ਖੁਆਇਸ਼ ਲੈ ਕੇ ਇੱਥੇ ਆਇਓ ਪਾਈ ਜੀਠਾ ਜੀ ਨੇ ਕਿਹਾ मैं सब ख्वाहिशा छड़ के ही इतने आया हाँ गुरु जी उन्होंने ये उत्तर सुन के बहुत प्रसन्न हुए वागुरु जी का खालसा वाहेगुरु जी की फतेह